ਬੈਠੋ, ਬੈਠੋ, ਬੈਠੋ ਬਾਜਵਾ ਸਾਹਿਬ, ਬੈਠੋ। ਤੁ- ਤੁਹਾਨੂੰ ਨਹੀਂ ਨਹੀਂ ਬਿਲ ਨਹੀਂ, ਤੁਹਾਨੂੰ ਸਮਾਂ ਮਿਲੂਗਾ, ਤੁਸੀਂ ਬੈਠੋ। ਬ- ਆਪਾਂ ਕੁਐਸਚਨਾਂ ਤੇ ਚੱਲਣ ਦੀ ਹੈ ਜੀ। ਤੁਹਾਡੇ ਨਾਲ ਦੇ ਜਿਹੜੇ ਹੋਰ ਮਾਣਯੋਗ ਸਾਥੀ ਨੇ, ਉਹਨਾਂ ਦੇ ਕੁਐਸਚਨ ਰਹਿ ਜਾਣਗੇ। ਤੁਹਾਨੂੰ ਤਾਂ ਮੈਂ ਕਹਿੰਦਾ ਵੀ ਚੰਗਾ ਨਹੀਂ ਲੱਗਦਾ, ਸਭ ਤੋਂ ਵੱਧ ਤਜਰਬੇਕਾਰ ਹੋ ਤੁਸੀਂ। ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ।
ਬਾਰਾਂ ਸੌ ਛਿਆਹਠ ਜੀ।
ਸਰਦਾਰ ਹਰਭਜਨ ਸਿੰਘ, ਮਾਣਯੋਗ ਬਿਜਲੀ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਤੁਹਾਡੇ ਮਾਧਿਅਮ ਰਾਹੀਂ ਮੈਂ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਮੌਜੂਦਾ ਹਦਾਇਤਾਂ ਅਨੁਸਾਰ ਸਕੂਲਾਂ ਦੇ ਬਿਜਲੀ ਬਿੱਲਾਂ ਨੂੰ ਮੁਆਫ ਕਰਨ ਦਾ ਕੋਈ ਵੀ ਪ੍ਰਾਵਧਾਨ ਨਹੀਂ ਹੈ।
Thank you ਜੀ। ਹਰਮੀਤ ਜੀ।
ਸਪੀਕਰ ਸਾਹਿਬ, ਆਪਾਂ ਸਾਰੇ ਪੰਜਾਬ ਦੇ ਵਿੱਚ ਬਿਜਲੀ ਫ੍ਰੀ ਦਿੱਤੀ ਆ ਘਰਾਂ ਦੇ ਵਿੱਚ। ਜਿਹੜੇ ਗਰੀਬਾਂ ਦੇ ਬੱਚੇ, ਉਹ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਆ ਤੇ ਸਿਰਫ ਛੇ ਘੰਟੇ ਸਕੂਲ ਲੱਗਦਾ। ਅਸੀਂ ਜਿੱਥੇ ਸਾਰੇ ਪੰਜਾਬ ਨੂੰ ਬ- ਬ- ਅਹ ਬਿਜਲੀ ਫ੍ਰੀ ਦਿੰਨੇ ਆ, ਤੇ ਮੈਨੂੰ ਲੱਗਦਾ ਵੀ ਇੰਨਾ ਵੀ ਆਪਾਂ ਨਹੀਂ ਡਾਊਨ ਜਾ ਸਕਦੇ ਵੀ ਜੇ ਬੱਚੇ ਜਿਹੜੇ ਆ, ਅਸਲੀ ਭਵਿੱਖ ਸਾਡਾ ਗਰੀਬਾਂ ਦੇ ਬੱਚੇ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ। ਜਿੰਨੇ ਵੀ ਇੱਥੇ ਬੈਠੇ ਆ, ਸਾਰੇ ਸਾਡੇ ਬੱਚੇ ਸਾਰਿਆਂ ਦੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ। ਉਹਨਾਂ ਨੇ ਕਿਸੇ ਨੇ ਕੈਨੇਡਾ ਚੱਲ ਜਾਣਾ, ਕਿਸੇ ਨੇ ਅਮਰੀਕਾ। ਗਰੀਬਾਂ ਦੇ ਬੱਚਿਆਂ ਨੇ ਇੱਥੇ ਨੌਕਰੀਆਂ ਕਰਨੀਆਂ। ਗਰੀਬਾਂ ਗਰੀਬਾਂ ਦੇ ਬੱਚਿਆਂ ਨੂੰ ਪੜ੍ਹਨ ਵਾਸਤੇ ਜੇ ਛੇ ਘੰਟੇ ਬਿਜਲੀ ਫ੍ਰੀ ਦੇ ਦਾਂਗੇ ਤੇ ਮੈਨੂੰ ਨਹੀਂ ਲੱਗਦਾ ਕੋਈ ਸਰਕਾਰ ਨੂੰ ਘਾਟਾ ਪੈਂਦਾ।
ਸਵਾਲ ਪੁੱਛੋ ਜੀ। Thank you, thank you, thank you. ਆਪ ਅਮਨ ਜੀ ਕੁਝ ਕਹਿਣਾ ਚਾਹੁੰਦੇ ਆ, ਮੰਤਰੀ ਜੀ।
ਸਪੀਕਰ ਸਾਹਿਬ, ਧੰਨਵਾਦ ਜੀ। ਸਪੀਕਰ ਸਾਹਿਬ, ਇਸ ਤਰ੍ਹਾਂ ਕਿ ਚਾਹੇ ਐਮਐਲਏ ਸਾਹਿਬ ਦਾ ਸਵਾਲ ਮੇਰੇ ਨਾਲ ਰਿਲੇਟਡ ਨਹੀਂ ਹੈ, ਪਰ ਇਹ ਇਹਨਾਂ ਦਾ ਸਵਾਲ ਹੈ ਜਿਹੜਾ ਉਹ ਸਾਰੇ ਪੰਜਾਬ ਨਾਲ ਰਿਲੇਟਡ ਹੈ ਤੇ ਮੈਂ ਸਮਝਦਾ ਕਿ ਉਹਦੇ 'ਚ ਅਸੀਂ ਵੀ ਕੁਝ ਨਾ ਕੁਝ ਕੰਟਰੀਬਿਊਟ ਹੈ ਜਿਹੜਾ ਉਹ ਕਰ ਸਕਦੇ ਹਾਂ। ਸਰ, ਇਸ ਤਰ੍ਹਾਂ ਕਿ ਇਹ ਇਹਨਾਂ ਦਾ ਸਵਾਲ ਬਿਲਕੁਲ ਵਾਜਬ ਹੈ, ਪਰ ਇਹਦੇ 'ਚ ਜੇ ਅਹ, ਬਿਜਲੀ ਪਾਵਰ ਡਿਪਾਰਟਮੈਂਟ ਵੱਲੋਂ ਨਹੀਂ ਪ੍ਰਪੋਜ਼ਲ ਹੈਗੀ ਤਾਂ ਅਸੀਂ ਆਲਰੇਡੀ, ਕਿਉਂਕਿ ਰੀਨਿਊਏਬਲ ਐਨਰਜੀ ਮੇਰੇ ਕੋਲੇ ਹੈ, ਅਹ, ਇਹ ਅਸੀਂ ਤਿੰਨ ਸਾਲ ਪਹਿਲਾਂ ਰਿਅਲਾਈਜ਼ ਕੀਤਾ ਸੀਗਾ ਤੇ ਹੁਣ ਤੱਕ ਤਿੰਨਾਂ ਸਾਲਾਂ ਦੇ ਵਿੱਚ ਅਸੀਂ ਸਾਢੇ ਬਿਆਲੀ ਸੌ, ਟੂ ਬੀ ਪ੍ਰੀਸਾਈਜ਼ ਬਿਆਲੀ ਸੌ ਅਠੱਤੀ ਸਕੂਲਾਂ ਦੇ ਉੱਪਰ ਪੰਜ ਪੰਜ ਕਿਲੋ ਵਾਟ ਦੇ ਅਹ, ਚ- ਚ- ਬਾਈ ਮੈਗਾਵਾਟ ਦੇ ਜਿਹੜੇ ਸੋਲਰ ਪਾਵਰ ਪੈਨਲਸ ਨੇ ਜਿਹੜੇ, ਉਹ ਅਸੀਂ ਲਗਾ ਚੁੱਕੇ ਹਾਂ ਆਲਰੇਡੀ ਸਾਢੇ ਬਿਆਲੀ ਸੌ ਕਰੀਬ ਦੇ ਕਰੀਬ ਸਕੂਲਾਂ ਦੇ ਉੱਪਰ। ਚੌਵੀ ਸੌ ਸਕੂਲਾਂ ਦੇ ਉੱਪਰ ਪੰਜ ਪੰਜ ਕਿਲੋਵਾਟ ਦੇ, ਬਾਰਾਂ ਕਿਲੋਵਾਟ ਦੇ, ਅਹ, ਬਾਰਾਂ ਮੈਗਾਵਾਟ ਦੇ ਨੇ ਜਿਹੜੇ ਉਹ ਹੋਰ ਲੱਗ ਰਹੇ ਨੇ। ਇਹ ਜਿਹੜੇ ਹੁਣ ਤੱਕ ਲੱਗ ਚੁੱਕੇ ਲੱਗ ਚੁੱਕੇ ਇਹਨਾਂ ਦੇ ਉੱਪਰ ਆਲਰੇਡੀ ਇੱਕ ਸੌ ਵੀਹ ਕਰੋੜ ਜਿਹੜਾ ਉਹ ਪੰਜਾਬ ਸਰਕਾਰ ਖਰਚ ਚੁੱਕੀ ਹੈ। ਸਰ, ਟੋਟਲ ਉੱਨੀ ਹਜ਼ਾਰ ਇੱਕ ਸੌ ਦਸ ਸਕੂਲ ਨੇ ਤੇ ਸਾਡਾ ਟਾਰਗੇਟ ਹੈ ਰੀਨਿਊਏਬਲ ਐਨਰਜੀ ਡਿਪਾਰਟਮੈਂਟ ਦਾ ਕਿ ਆਉਣ ਵਾਲੇ ਦੋਵਾਂ ਸਾਲਾਂ ਦੇ ਵਿੱਚ ਇਹ ਸਾਰੇ ਦੇ ਸਾਰੇ ਉੱਨੀ ਹਜ਼ਾਰ ਇੱਕ ਸੌ ਦਸ ਸਕੂਲਾਂ ਨੂੰ ਅਸੀਂ ਸੋਲਰ ਪਾਵਰ ਦੇ ਨਾਲ ਐਨੇਬਲ ਕਰ ਦਾਂਗੇ, ਕਿਉਂਕਿ ਸਕੂਲ ਵੀ ਦਿਨ ਦੇ ਟਾਈਮ ਲੱਗਣਾ ਹੁੰਦਾ ਹੈ ਤੇ ਸੋਲਰ ਐਨਰਜੀ ਉਹਦੇ ਲਈ ਬੈਸਟ ਸੂਟੇਬਲ ਐਨਰਜੀ ਉਹੀ ਹੈ। ਇਸ ਤੋਂ ਇਲਾਵਾ ਗਵਰਨਮੈਂਟ ਬਿਲਡਿੰਗਸ ਵੀ ਨੇ ਜਿਹੜੀਆਂ ਅਸੀਂ ਤਰਵੰਜਾ ਹਜ਼ਾਰ ਸੱਤ ਸੌ ਦੇ ਕਰੀਬ ਅਸੀਂ ਆਇਡੈਂਟੀਫਾਈ ਕਰ ਚੁੱਕੇ ਹਾਂ, ਇਨਕਲੂਡਿੰਗ ਸਕੂਲਸ।
ਜਿਹਦੇ ਵਿੱਚੋਂ ਸਤਾਈ ਹਜ਼ਾਰ ਪਲੱਸ ਸਕੂਲਾਂ ਅਹ, ਜਿਹੜੀਆਂ ਬਿਲਡਿੰਗਸ ਨੇ, ਉਹਨਾਂ ਦੇ ਉੱਪਰ ਇਹ ਪ੍ਰੋਸੈਸ ਚੱਲ ਰਿਹਾ ਹੈ, ਅੰਡਰ ਟੈਂਡਰ ਪ੍ਰੋਸੈਸ ਚੱਲ ਰਿਹਾ ਹੈ ਤੇ ਸੌ ਮੈਗਾਵਾਟ ਦਾ ਅਸੀਂ ਇਹ ਪ੍ਰੋਗਰਾਮ ਉਲੀਕਿਆ ਹੋਇਆ। ਸੋ ਮੇਰੀ ਐਮਐਲਏ ਸਾਹਿਬ ਨੂੰ ਵੀ ਬੇਨਤੀ ਇਹ ਹੈ ਕਿ ਇਹਨਾਂ ਦੇ ਹਲਕੇ ਦੇ ਵਿੱਚ ਵੀ ਸਾਰੇ ਐਮਐਲਏਜ਼ ਨੂੰ ਮੇਰੀ ਬੇਨਤੀ ਹੈ ਕਿ ਜਿੱਥੇ ਜਿੱਥੇ ਵੀ ਤੁਹਾਡੇ ਕੋਲੇ ਡਿਮਾਂਡ ਆਵੇ, ਤੁਹਾਨੂੰ ਅ, ਜ਼ਰੂਰਤ ਮਹਿਸੂਸ ਹੋਵੇ, ਤੁਸੀਂ ਸਾਡੇ ਪੇਡਾ ਡਿਪਾਰਟਮੈਂਟ ਦੇ ਨਾਲ ਸੰਪਰਕ ਕਰੋ ਤਾਂ ਕਿ ਆਪਾਂ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਮੈਕਸਿਮਮ ਜਿਹੜੀਆਂ ਗਵਰਨਮੈਂਟ ਬਿਲਡਿੰਗਸ ਨੇ, ਉਹਨਾਂ ਨੂੰ ਆਪਾਂ ਸੋਲਰਾਈਜ਼ ਕਰਕੇ ਨਾਲੇ ਤਾਂ ਪਾਵਰ ਡਿਪਾਰਟਮੈਂਟ ਦੇ ਉੱਪਰ, ਸਰਕਾਰ ਦੇ ਉੱਪਰ ਸਬਸਿਡੀ ਦਾ ਜਿਹੜਾ ਬੋਝ ਹੈ ਉਹ ਘਟਾ ਸਕੀਏ ਤੇ ਨਾਲੇ ਇਹ ਇੱਕ ਜਿਹੜੀ ਐਨਰਜੀ ਅੱਜ ਦੁਨੀਆ ਅ, ਜਿਸ ਨੂੰ ਅ, ਅ, ਨੂੰ ਫੋਲੋ ਕਰ ਰਹੀ ਹੈ, ਆਪਾਂ ਵੀ ਉਹਦੇ ਨਾਲ ਅ, ਕਦਮ ਦੇ ਨਾਲ ਕਦਮ ਮਿਲਾ ਕੇ ਚੱਲ ਸਕੀਏ। ਸੋ ਬਹੁਤ ਬਹੁਤ ਧੰਨਵਾਦ ਜੀ, thank you.
Thank you, thank you.